ਇਹ ਆ ਪੁਸ਼ਪਾਗਿਰੀ ਦਾ ਪ੍ਰਾਚੀਨ ਟੈਂਪਲ, 13ਵੀਂ ਸਦੀ ਤੋਂ, 13ਵੀਂ ਸਦੀ ਦਾ ਮੰਦਿਰ ਹੈ, 13ਵੀਂ ਸਦੀ ਦਾ। ਪੁਸ਼ਪਾਗਿਰੀ ਦੇ ਵਾਪਸ ਅਸੀਂ ਜਦ ਕਟੱਪਾ ਨੂੰ ਚੱਲੇ ਤਾਂ ਅਸੀਂ ਰਾਹ 'ਚ ਆਟੋ, ਸ਼ੇਅਰ ਆਟੋ ਲੈ ਲਿਆ ਤੇ ਉਹ ਸਾਨੂੰ ਦੇਖ ਦੇਖ ਕੇ ਹੱਸੀ ਗਿਆ ਵੀ ਕੌਣ ਆ, ਤੇ ਨਾਲ ਉਹਦੀ ਦਾਦੀ ਆ। ਇੱਥੇ ਇਹਨਾਂ ਦੇ ਮੰਦਿਰ 'ਚ ਫੰਕਸ਼ਨ ਵਗੈਰਾ ਹੈ ਤੇ ਤੁਸੀਂ ਦੇਖ ਸਕਦੇ ਹੋ ਪੁਰਾਣੇ ਸਮੇਂ ਦਾ ਰੱਥ ਬਣਾਇਆ ਹੋਇਆ, ਜਿਹੜੇ ਰੱਥ ਵਗੈਰਾ ਹੁੰਦੇ ਤੇ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਟਾਇਰ ਆ ਇਹਦੇ, ਕਿੰਨਾ ਸੋਹਣਾ ਬਣਾਇਆ ਹੋਇਆ। ਇਹ ਮੇਨ ਐਂਟਰੈਂਸ ਆ ਦੇਵਨ ਕਟੱਪਾ। ਦੋਸਤੋ, ਕੀ ਹਾਲ ਚਾਲ? ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਅਸੀਂ ਚੱਲੇ ਆ ਪੁਸ਼ਪਾਗਿਰੀ ਟੈਂਪਲ ਦੇਖਣ, ਉਹ ਵੀ ਪ੍ਰਾਚੀਨ ਟੈਂਪਲ ਆ। ਤੇ ਨਾਲ ਯਾਰ ਬੇਲੀ ਮਨਪ੍ਰੀਤ ਤਿਆਰ ਆ ਫਿਰ? ਚੱਲੀਏ? ਚੱਲੇ, ਪਹਿਲਾਂ ਆਪਾਂ ਇੱਥੇ ਬੱਸ ਪਤਾ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਪੁਸ਼ਪਾਗਿਰੀ ਟੈਂਪਲ ਅੱਜ ਕੜੱਪਾ। ਤੇ ਅਸੀਂ ਪੁਸ਼ਪਾਗਿਰੀ ਟੈਂਪਲ ਚੱਲੇ ਤੇ ਕਹਿੰਦਾ ਪਹਿਲਾਂ ਬੱਸ ਜਾਊਗੀ ਚਨੂਰ, ਚਨੂਰ ਤੱਕ ਬੱਸ ਜਾਊਗੀ। ਤੇ ਡਰਾਈਵਰ ਨੇ ਸਾਨੂੰ ਥੋੜ੍ਹਾ ਜਿਹਾ ਗਾਈਡ ਕੀਤਾ ਵੀ ਚਨੂਰ ਤੱਕ ਬੱਸ ਜਾਊਗੀ, ਵੱਧ ਤੋਂ ਵੱਧ ਆਟੋ ਮਿਲੂਗਾ। ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ। ਕਟੱਪਾ ਸਾਨੂੰ ਇੱਕ ਚੀਜ਼ ਦੇਖਣ ਨੂੰ ਮਿਲੀ ਆ, ਜਿੰਨੀ ਵੀ ਅਸੀਂ ਬੱਸਾਂ 'ਚ ਸਫ਼ਰ ਕੀਤਾ, ਸਾਰੀਆਂ 'ਚ ਕੰਡਕਟਰ ਲੇਡੀ ਆ, ਕੋਈ ਵੀ ਮੇਲ ਸਾਨੂੰ ਕੰਡਕਟਰ ਨਹੀਂ ਟੱਕਰਿਆ। ਬਸ ਮੇਲ ਤਾਂ ਡਰਾਈਵਰ ਆ, ਬਾਕੀ ਸਾਰੇ ਫੀਮੇਲ ਕੰਡਕਟਰ ਆ। ਤੇ ਉਹ ਸਾਡੀ ਟਿਕਟ ਕੱਟ ਗਏ। ਸਾਡੇ ਉਰੇ ਸਾਰੀ ਸਰਕਾਰੀ ਬੱਸਾਂ ਚੱਲਦੀਆਂ, ਪੂਰੇ ਫੀਮੇਲ ਕੰਡਕਟਰ ਆ ਬਸ ਸਾਰੇ। ਅਸੀਂ ਇੱਥੇ ਬੱਸ ਉਤਰ ਗਏ, ਚਨੌਰ ਉਤਰ ਗਏ ਤੇ ਹੁਣ ਇਹਨਾਂ ਨੂੰ ਪੁੱਛਦੇ ਆ ਪੁਸ਼ਪਾਗਿਰੀ ਲਈ। ਉਹ ਦਿਖਾਉਣ ਲੱਗੇ ਵੀ ਕਿਹੜੇ ਟੈਂਪਲ ਆ ਉਰੇ, ਕਹਿੰਦੇ ਦੋ ਟੈਂਪਲ ਆ।
हाँ, ये इधर जाना।
ਹਾਂ, ਲੱਗਿਆ ਪਤਾ ਇਹਨੂੰ?
हाँ। फोटो किधर?
ਪੁੱਛਦਾ ਕਿੰਨੇ ਪੈਸੇ ਲਊਂਗਾ। ਤੇ ਉੱਥੇ ਕਹਿੰਦਾ ਕੋਈ ਆਟੋ ਵਗੈਰਾ ਨਹੀਂ ਜਾਂਦਾ, ਵੀ ਸਪੈਸ਼ਲ ਕਰਕੇ ਜਾਣਾ ਪੈਣਾ। ਤੇ ਇਹ ਪੈਸੇ ਬਹੁਤ ਜ਼ਿਆਦਾ ਲੈਂਦੇ ਆ ਨਾ। ਹਾਂ, ਸਪੈਸ਼ਲ ਆਟੋ ਲਈ ਤਾਂ ਬਹੁਤ ਜ਼ਿਆਦਾ ਪੈਸੇ ਲੈਂਦੇ ਆ।
इधर जाना।
ਡੀਲ ਕਰੂੰਗੇ, ਕਰ ਲੈਣਾ ਡੀਲ। ਇੱਕ ਇਹਨਾਂ ਦੀ ਭਾਸ਼ਾ ਨਹੀਂ ਸਮਝ ਆਉਂਦੀ, ਕੋਈ ਕੋਈ ਬੰਦਾ ਹਿੰਦੀ ਬੋਲਦਾ। ਭਾਸ਼ਾ 'ਚ ਗੱਲ ਕਰਦੇ ਆ।
రాను పోను కదా, డీజిల్ అవుతుంది.
ਪਤਾ ਲੱਗਿਆ ਕੁਛ ਤੁਹਾਨੂੰ? पूछो इससे अपनी भाषा से, अपनी भाषा में पूछो।
हमारा भाषा में?
हाँ।
300 అంటే పోతావా?
300 ఏమైనా అంటే?
ये बोलते 300, तू बोलते 250।
हाँ, ठीक है।
ये बोलते 300 देना इसको।
250 ठीक है।
ठीक है, लेकिन ये नहीं आता ना। देख लो, ठीक है।
इतनी दूर से आए हैं पंजाब से, क्यों लूटने लगे हो?
ਚੱਲ ਬਣ ਗਈ ਗੱਲ। ਐਂਡ ਨੂੰ ਫਿਰ ਮਨਪ੍ਰੀਤ ਨੇ ਗੱਲਬਾਤ ਕਰਕੇ, ਡੀਲ ਕਰਕੇ ਮਨਾ ਲਿਆ ਬੰਦਾ। ਤੇ ਹੁਣ ਇਹ ਆਪਾਂ ਨੂੰ ਲੈ ਕੇ ਜਾਊਗਾ ਪੁਸ਼ਪਾਗਿਰੀ ਟੈਂਪਲ ਤੇ, ਤੁਹਾਨੂੰ ਦਿਖਾਉਂਦੇ ਆ। ਉਹ ਵੀ ਪ੍ਰਾਚੀਨ ਮੰਦਿਰ ਆ, ਪੱਥਰਾਂ ਤੋਂ ਘੜ ਕੇ ਬਣਿਆ ਵਾ, ਵਧੀਆ ਬਣਿਆ ਵਾ। ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦਾ, ਉੱਥੇ ਜਾ ਕੇ ਪਤਾ ਕਰਦੇ ਆ ਉਹਦੀ ਹਿਸਟਰੀ, ਉਹਦੀ ਹਿਸਟਰੀ ਬਾਰੇ ਪਤਾ ਕਰਦੇ ਆ। ਤੇ ਮੈਨੂੰ ਲੱਗਦਾ ਨਹੀਂ ਹੈਗਾ ਆਟੋ ਸਟਾਰਟ।
ਧੱਕਾ ਲਾਉਣਾ ਪੈਣਾ।
ਹੋ ਗਿਆ, ਹੋ ਗਿਆ, ਹੋ ਗਿਆ, ਆਟੋ ਸਟਾਰਟ ਹੋ ਗਿਆ। ਜਾਣਾ ਪੁਸ਼ਪਾਗਿਰੀ ਟੈਂਪਲ ਤੇ ਜਦ ਆਟੋ ਕੀਤਾ ਉਹਨੇ, ਆਟੋ ਵਾਲੇ ਨੇ ਇੱਥੇ ਪੈਟਰੋਲ ਪੰਪ ਤੇ ਤੇਲ ਪਾਉਣਾ ਤਾਂ, ਤੇ ਤੁਹਾਨੂੰ ਤੇਲ ਦਾ ਰੇਟ ਦਿਖਾਉਂਦੇ ਇੱਥੇ ਪੈਟਰੋਲ ਦਾ। ਪੈਟਰੋਲ ਦਾ ਰੇਟ ਉਰੇ 108 ਰੁਪਏ ਆ, 108.13, 63। ਇੰਨਾ ਮਹਿੰਗਾ ਪੈਟਰੋਲ ਆ ਇੱਥੇ। ਇੱਥੇ ਅੱਜ ਵੀ ਨਾ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਆ। ਉਹ ਦੇਖੋ, ਇਹ ਬਲਦਾਂ ਨਾਲ ਖੇਤੀ ਕਰਦੇ ਆ। ਇੱਧਰ ਇਸ ਟਾਈਮ ਜੀਰੀ ਵਗੈਰਾ ਲੱਗ ਰਹੀ ਆ ਤੇ ਇਹ ਬਲਦਾਂ ਨਾਲ ਇਹ ਕੱਦੂ ਵਗੈਰਾ ਕਰਦੇ ਆ। ਇੱਧਰ ਗੰਨਾ ਵਗੈਰਾ, ਦੇਖੋ ਇੱਧਰ ਜੀਰੀ, ਇੱਧਰ ਜੀਰੀ ਲੱਗੀ ਹੋਈ ਆ। ਆਹ ਹਲਦੀ ਵਗੈਰਾ, ਗੰਨਾ ਵੀ ਇੱਧਰ ਨੂੰ ਕਾਫੀ ਆ ਤੇ ਇੱਧਰ ਨੂੰ ਬਾਗ ਵੀ ਬਹੁਤ ਮਿਲਦੇ ਆ। ਆਹ ਹਲਦੀ ਆ ਸਾਰੀ, ਉਹ ਹਲਦੀ ਆ, ਆਹ ਗੰਨਾ। ਇੱਧਰ ਨੂੰ ਫੁੱਲਾਂ ਦੀ ਖੇਤੀ ਵੀ ਕੀਤੀ ਜਾਂਦੀ, ਫੁੱਲਾਂ ਦੀ ਖੇਤੀ ਬਹੁਤ ਹੁੰਦੀ ਆ, ਕਿਉਂਕਿ ਉਰੇ ਨਾ ਲੋਕ ਜ਼ਿਆਦਾਤਰ ਮੰਦਰਾਂ 'ਚ ਜਦ ਜਾਂਦੇ ਆ, ਫੁੱਲਾਂ ਦੀ ਖੇਤੀ, ਉਹ ਫੁੱਲ ਲੈ ਕੇ ਜਾਂਦੇ ਆ। ਉਰੇ ਫੁੱਲਾਂ ਦੀ ਖੇਤੀ ਬਹੁਤ ਜ਼ਿਆਦਾ ਕੀਤੀ ਜਾਂਦੀ ਆ। ਆਹ ਦੇਖ, ਸਾਰੀ ਜੀਰੀ, ਇਸ ਟਾਈਮ ਜੀਰੀ ਲੱਗ ਰਹੀ ਆ ਆਪਣੇ। ਇਸ ਟਾਈਮ ਉਰੇ ਇੰਡੀਆ, ਇੱਥੇ ਪੰਜਾਬ 'ਚ ਪੂਰੀ ਠੰਡ ਆ। ਇਸ ਟਾਈਮ ਇੱਧਰ ਪੂਰੀ ਜੀਰੀ ਲੱਗ ਰਹੀ ਆ। ਜੀਰੀ ਦਾ ਹਾਲ ਦੇਖ ਲਓ, ਸੁੱਕੀ ਹੋ ਪਈ ਆ ਬਿਨਾਂ ਪਾਣੀ ਤੋਂ। ਆਹ ਸਾਰੀ ਜੀਰੀ ਬਿਨਾਂ ਪਾਣੀ ਤੋਂ ਆ, ਤੁਸੀਂ ਦੇਖ ਸਕਦੇ ਹੋ। ਕਿਤੇ ਕਿਤੇ ਪਾਣੀ ਹੈਗਾ, ਕਿਤੇ ਕਿਤੇ ਨਹੀਂ ਹੈਗਾ। ਇਹ ਇੱਧਰ ਦੇ ਪਿੰਡ ਵਗੈਰਾ ਹੈ, ਤੁਸੀਂ ਦੇਖ ਸਕਦੇ ਹੋ ਕਿਵੇਂ ਦੇ ਪਿੰਡ ਆ। ਇਹ ਪਿੰਡ ਆ, ਜਦ ਆਪਾਂ ਪੁਸ਼ਪਾਗਿਰੀ ਟੈਂਪਲ ਨੂੰ ਜਾਂਦੇ, ਰਾਹ 'ਚ ਆਉਂਦਾ ਪਿੰਡ ਆ। ਆਪਣੇ ਪਿੰਡਾਂ ਵਰਗਾ ਹੀ ਲੱਗਦਾ, ਕਾਫੀ ਹੱਦ ਤੱਕ ਤਾਂ ਆਪਣੇ ਪਿੰਡਾਂ ਵਰਗਾ ਹੀ ਆ। ਇੱਧਰੋਂ ਰੰਗ ਬੜੇ ਡਾਰਕ ਡਾਰਕ ਕਰਦੇ ਆ। ये कौन सा ਪਿੰਡ है? कौन सा विलेज है? हैं? ਮੁੱਪਾ। ਮੁੱਪਾ ਵਿਲੇਜ ਹੈ। ਇੱਧਰੋਂ ਟਰੈਕਟਰ ਆਏ ਹੋਏ ਸਾਨੂੰ ਹੁਣ ਦਿਖਿਆ ਵੀ ਬਹੁਤ ਘੱਟ ਟਰੈਕਟਰ ਦਿਖਦੇ ਆ ਪਿੰਡਾਂ 'ਚ। ਲੋਕ ਬਲਦਾਂ ਨਾਲ ਖੇਤੀ ਕਰਦੇ ਆ।
ਇਹ ਆ ਪੁਸ਼ਪਾਗਿਰੀ ਦਾ ਪ੍ਰਾਚੀਨ ਟੈਂਪਲ ਤੇ ਅਸੀਂ ਪਹੁੰਚ ਗਏ ਆ ਇੱਥੇ। ਬਾਈ ਨੂੰ ਪੈਸੇ ਦੇ ਕੇ ਤੇ ਕਹਿੰਦਾ ਮੈਂ ਉਰੀ ਖੜੂੰਗਾ ਵੀ ਤੁਹਾਨੂੰ ਲੈ ਕੇ ਵੀ ਜਾਊਂਗਾ। ਤੇ ਬਹੁਤ ਸੋਹਣਾ ਮੰਦਿਰ ਆ, ਨਦੀ ਦੇ ਕੰਢੇ ਮੰਦਿਰ ਬਣਿਆ ਹੋਇਆ। ਪੰਨਾ ਨਦੀ, ਪੰਨਾ ਨਦੀ, ਪੰਨਾ ਨਦੀ ਦੇ ਕੰਢੇ ਮੰਦਿਰ ਬਣਿਆ ਹੋਇਆ। ਤੇ ਬਹੁਤ ਹੀ 13ਵੀਂ ਸਦੀ ਤੋਂ, 13ਵੀਂ ਸਦੀ ਦਾ ਮੰਦਿਰ ਹੈ, 13ਵੀਂ ਸਦੀ ਦਾ। ਤੇ ਇਹਦੀ ਹਿਸਟਰੀ ਵਗੈਰਾ ਤੁਹਾਨੂੰ ਦੱਸਦੇ ਹਾਂ ਆਪਾਂ ਗਾਹਾਂ ਜਾ ਕੇ, ਨਾਲੇ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਹਾਂ। ਆਹ ਇਹਦੀ ਮੇਨ ਐਂਟਰੈਂਸ ਆ ਤੇ ਇਹ ਪੱਥਰ ਦੇ ਉਹ ਪਹਾੜ ਤੇ ਬਣਿਆ ਹੋਇਆ ਇੱਕਣੀ ਪ੍ਰਾਚੀਨ ਮੰਦਿਰ ਆ। ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਵਗੈਰਾ ਕਿ ਵੀ ਕਿਆ ਕੁਛ ਆ ਇੱਥੇ। ਤੇ ਇਹਨੇ ਲੌਕ ਵਗੈਰਾ ਕੀਤੇ ਹੋਏ ਆ ਮੈਨੂੰ ਲੱਗਦੀ। ਲੌਕ ਕੀਤਾ ਵਾ ਅੰਦਰ। ਸਾਰੇ ਪੱਥਰ ਘੜ ਘੜ ਕੇ ਮੂਰਤੀਆਂ ਵਗੈਰਾ ਬਣਾਈਆਂ ਹੋਈਆਂ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਬਣਾਇਆ ਵਾ। ਤੇ ਇਹਦੀ ਛੱਤ ਵਗੈਰਾ ਇੱਕਣਾ ਪਾਈ ਵੀ ਇਹਨਾਂ ਨੇ ਉਰੇ। ਮੇਨ ਪੁਆਇੰਟ ਇਹ ਆ ਮੱਥਾ ਟੇਕਣ ਲਈ। ਤੇ ਆਪਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਕਹਿੰਦੇ ਆ ਵੀ ਅੰਦਰ ਫੋਟੋਗ੍ਰਾਫੀ ਬੰਦ ਆ, ਵੀ ਤੁਹਾਨੂੰ ਅੰਦਰ ਫੋਟੋਗ੍ਰਾਫੀ ਨਹੀਂ ਕਰ ਸਕਦੇ। ਚਲੋ ਤੁਹਾਨੂੰ ਐਵੇਂ ਹੀ ਦਿਖਾ ਦਿੰਦੇ ਆ। ਤੇ ਅਸੀਂ ਅੰਦਰ ਜਾ ਕੇ ਆਏ ਤੇ ਮਨਪ੍ਰੀਤ ਨਹੀਂ ਚਲੇ ਗਏ। ਤੇ ਪੁਸ਼ਪਾਗਿਰੀ ਟੈਂਪਲ ਕਟੱਪਾ ਜ਼ਿਲ੍ਹੇ ਦੇ ਬੈਲੂਰ ਮੰਡਲ ਵਿੱਚ ਸਥਿਤ ਆ। ਤੇ ਇਹਦੇ ਹਰੇਕ ਪੱਥਰ ਤੇ ਮੂਰਤੀ ਬਣਾਈ ਵੀ ਆ। ਆਂਧਰਾ ਪ੍ਰਦੇਸ਼ ਸਿਰਫ ਅਦਵੈਤ ਮੱਠਾਂ ਵਿੱਚੋਂ ਇੱਕ ਮੱਠ ਹੈ ਇਹ। ਅਦਵੈਤ ਮੱਠ ਮੰਨੇ ਜਾਂਦੇ ਆ, ਉਹਦੇ ਮੱਠਾਂ ਵਿੱਚੋਂ ਇੱਕ ਹੈ ਇਹ। ਸੁੰਦਰ ਆਰਕੀਟੈਕਚਰ ਹੈ ਇਹ, ਇੱਕ ਵਧੀਆ ਆਰਕੀਟੈਕਚਰ। ਦੂਜੀ ਹੰਪੀ ਮੰਨੀ ਜਾਂਦੀ ਹੈ। ਹੰਪੀ ਹਿਸਟਰੀ 'ਚ, ਹਿਸਟਰੀ ਦਾ ਇੱਕ ਵਰਡ ਆ ਹੰਪੀ, ਉਹ ਮੰਨੀ ਜਾਂਦੀ ਹੈ। ਕਹਿੰਦੇ ਵਧੀਆ ਸੁੰਦਰ ਆਰਕੀਟੈਕਚਰ ਕੀਤਾ ਵਾ ਇਹਦਾ। ਇਹ ਚਲੂਕਿਆ ਵੰਸ਼ ਦਾ।
ਇਹ ਮੰਦਿਰ ਹੈ ਜਿਹੜਾ, ਇਹ 12ਵੀਂ 13ਵੀਂ ਸਦੀ ਦਾ ਹੈ।
12ਵੀਂ 13ਵੀਂ ਸਦੀ ਦਾ ਮੰਦਿਰ ਹੈ।
ਚਲੂਕਿਆ ਵੰਸ਼ ਵੱਲੋਂ ਜਿਹੜੇ ਬਣਾਇਆ ਗਿਆ, ਉਸ ਟਾਈਮ ਬਣਾਇਆ ਗਿਆ।
ਜਾਂ ਚਲੋ ਚਲੁਕਿਆ ਵੰਸ਼ ਦੀ ਸ਼ੁਰੂਆਤ ਸਮੇਂ ਬਣਾਇਆ ਤਾ ਇਹ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਸੋਹਣੀ ਕਲਾਕਾਰੀ ਕੀਤੀ ਵੀ ਹੈ।
ਤੇ ਮੰਦਿਰ ਦੇ ਅੰਦਰ ਚੇਨਾ ਕੇਸ਼ਵ ਦੀ ਮੂਰਤੀ ਹੈ। ਇਹ ਬਾਅਦ ਚ ਜੋੜੀ ਗਈ, ਅੰਦਰ ਇੱਕ ਮੂਰਤੀ ਹੈ।
ਅੰਦਰ ਕਿਹਦੀ?
ਚੇਨਾ ਕੇਸ਼ਵ ਮੂਰਤੀ।
ਚੈਨਾ ਕੇਸ਼ਵ ਦੀ ਮੂਰਤੀ ਇੱਕ ਬਾਅਦ ਚੋਂ ਜੋੜੀ ਗਈ ਹੈ ਮੰਦਿਰ 'ਚ। ਤੇ ਇਹਦਾ ਨਾ ਜਿਹੜਾ ਆਪਣਾ ਕਹਿੰਦੇ ਆ ਵੀ ਪਣਤਾਲਾ ਕਹਿੰਦੇ ਨੇ ਆਪਾਂ ਪੰਜਾਬੀ 'ਚ, ਵੀ ਜਿੱਥੇ ਨੂੰ ਪਾਣੀ ਵਗੈਰਾ ਆਉਂਦਾ ਛੱਤ ਦਾ, ਉਹ ਬੜਾ ਸੋਹਣਾ ਬਣਾਇਆ ਵਾ। ਤੁਸੀਂ ਦੇਖ ਸਕਦੇ ਆ ਵੀ ਕਿੰਨੀ ਕਲਾਕਾਰੀ ਕੀਤੀ ਵੀ ਆ।
ਇਹਦਾ ਮੰਦਿਰ ਦਾ ਹਰ ਇੱਕ 'ਚ ਇੱਕ ਮਹਾਨ ਮੂਰਤੀਆਂ ਦੇ ਨਾਲ ਬਣਾਇਆ ਹਰੇਕ ਚੀਜ਼।
ਹਰੇਕ ਚੀਜ਼ ਇੱਕ ਮਹਾਨ ਮੂਰਤੀ ਨਾਲ ਬਣਾਈ ਵੀ ਆ, ਕਹਿੰਦੇ ਵੀ ਹਰੇਕ 1 ਇੰਚ ਬਾਅਦ ਵੀ ਪੱਥਰ ਨੂੰ ਘੜ ਘੜ ਕੇ ਬਣਾਈ ਵੀ ਆ।
ਹਰੇਕ ਚੀਜ਼ ਮਤਲਬ ਪੱਥਰ ਨੂੰ ਘੜ ਘੜ ਕੇ ਬਣਾਈ ਵੀ ਹੈ।
ਤੇ ਤੁਸੀਂ ਆਪ ਵੀ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ।
ਮੰਦਰ ਦੇ ਵਿੱਚ ਤਿੰਨ ਮੰਦਰ ਆ।
ਇਹ ਮੰਦਰ ਦੇ ਕਹਿੰਦੇ ਤਿੰਨ ਮੰਦਰ ਆ।
ਇੱਕ ਕਮਲੇਸ਼ਵਰ ਮੰਦਰ,
ਕਮਲੇਸ਼ਵਰ ਮੰਦਰ ਆ,
ਅਚਲੇਸ਼ਵਰ, ਅਚਲੇਸ਼ਵਰ,
ਹੈਂ, ਹਸ਼ਲੇਸ਼ਵਰ ਮੰਦਰ ਵੀ ਇੱਕ, ਇੱਕ ਪਲਵੇਸ਼ਵਰ, ਤਿੰਨ ਮੰਦਰ ਆ ਕਹਿੰਦਾ ਉਰੇ ਇਹ ਮੰਦਰ 'ਚ।
ਇੱਕ ਪਲਵੇਸ਼ਵਰ।
ਇਹ ਮੰਦਰ ਦੇ ਕਹਿੰਦੇ ਐਂਟਰੈਂਸ ਪਰ ਇੱਕ ਅੱਠ ਹੱਥਾਂ ਵਾਲੀ ਮੂਰਤੀ ਬਣਾਈ ਵੀ ਆ, ਨੱਚਦੀ ਦਿਖਾਈ ਵੀ ਆ।
ਤਿੰਨਾਂ ਮੰਦਰਾਂ ਨੂੰ ਜੋੜ ਕੇ,
ਇਹ ਤਿੰਨਾਂ ਮੰਦਰਾਂ ਨੂੰ ਜੋੜ ਕੇ
ਤ੍ਰਿਕੋਟੇਸ਼ਵਰ ਮੰਦਰ ਬਣਦਾ।
ਤ੍ਰਿਕੋਟੇਸ਼ਵਰ ਮੰਦਰ ਬਣਦਾ ਵੀ ਤਿੰਨ, ਜਿਵੇਂ ਆਪਾਂ ਕਹਿੰਦੇ ਹਾਂ ਤਿੱਕੜੀ ਮੰਦਰ।
ਹਾਂ, ਤਿੰਨੇ ਮੰਦਰ ਇੱਕੋ ਮੰਤਵ ਨੂੰ ਸਾਂਝਾ ਕਰਦੇ ਆ।
ਇਹ ਇੱਕੇ ਚੀਜ਼ ਨੂੰ ਉਹ ਕਰਦੇ ਆ, ਪ੍ਰੈਜ਼ੈਂਟ ਕਰਦੇ ਆ, ਇੱਕੇ ਚੀਜ਼ ਨਾਲ ਜੋੜਦੇ ਆ।
ਜੋੜਦੇ ਆ।
ਤੇ ਤੁਸੀਂ ਦੇਖ ਸਕਦੇ ਆ। ਤੇ ਆਪਾਂ ਪਹਿਲਾਂ ਉਹ ਦਿਖਾਈਏ, ਪਹਿਲਾਂ ਇੱਧਰ ਨਦੀ 'ਚ ਚੱਲਦੇ ਆ, ਤੁਹਾਨੂੰ ਨਦੀ ਦਿਖਾਉਂਦੇ ਆ ਇੱਧਰ।
15 ਤੇ ਉਹ ਦਿਖਾਈਆਂ ਵੀ
ਹੈਂ, ਮੰਦਰ ਦੇ ਨਾਲ ਲੱਗਦੇ ਹੋ ਵੀ ਇਹ ਵੀ ਪ੍ਰਾਚੀਨ ਜਗ੍ਹਾ ਬਣਾਈ ਵੀ ਹੈ ਇੱਕ। ਤੁਸੀਂ ਦੇਖ ਸਕਦੇ ਆ ਪੱਥਰਾਂ ਨੂੰ ਐਂ ਜੋੜ ਜੋੜ ਕੇ, ਉਹਦੇ ਉੱਪਰ ਪੱਥਰ ਰੱਖ ਕੇ ਬਹੁਤ ਹੀ ਸੋਹਣਾ ਬਣਾਇਆ ਵਾ। ਤੇ ਇਹਦੇ ਪਰ ਇਹ ਸਰਕਾਰ ਦੇ ਅਧੀਨ ਆ ਗਿਆ। ਤੇ ਇਹਦੇ ਫਿਰ ਕੋਈ ਲਾਗ ਲਾਗ ਕੋਈ ਵੀ ਕਿਸੇ ਤਰ੍ਹਾਂ ਦੀ ਖਾਣ ਨਹੀਂ ਪੱਟ ਸਕਦੇ ਕਹਿੰਦੇ। ਇਹਦੇ ਉਰੇ ਨਾ ਕਾਲਾ ਪੱਥਰ ਜ਼ਿਆਦਾ ਨਿਕਲਦਾ। ਹਾਂ, ਉਰੇ ਸਾਰਾ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਇਹ ਪੱਥਰ ਵਗੈਰਾ ਪਹਾੜਾਂ 'ਚੋਂ ਨਿਕਲਿਆ ਵਾ। ਤੇ ਉਰੇ ਖਾਣਾ ਬਹੁਤ ਪੱਥਰ ਦੀ, ਉਰੇ ਕਾਲੇ ਪੱਥਰ ਦੀ ਤਸਕਰੀ ਬਹੁਤ ਹੁੰਦੀ ਆ। ਕਿਤੇ ਕਿਤੇ ਇਹਨਾਂ ਨੇ ਨਾ ਚੈੱਕ ਪੁਆਇੰਟ ਬਣਾਏ ਵੇ ਆ। ਤੁਸੀਂ ਦੇਖ ਸਕਦੇ ਆ ਸਾਰਾ ਪੱਥਰ ਜੋੜ ਜੋੜ ਕੇ ਬਣਾਇਆ ਹੋਇਆ, ਬਹੁਤ ਹੀ ਸੋਹਣੇ ਹਵਾਦਾਰ ਬਣਾਇਆ ਹੋਇਆ। ਵੀ ਜਦ ਕੋਈ ਪੁਰਾਣਾ ਜਿਹਨੇ ਬਣਾਇਆ ਇਹ ਵੀ ਉਰੇ ਹਵਾ ਵਗੈਰਾ 'ਚ ਬੈਠਦੇ ਹੋਣੇ। ਤੁਸੀਂ ਦੇਖ ਸਕਦੇ ਆ ਵੀ ਕਿੰਨਾ ਸੋਹਣਾ ਗੱਭੇ ਐ ਲੋਬੀ ਵਗੈਰਾ ਇੱਕਣਾ ਹਵਾ ਆਉਣ ਨੂੰ ਛੱਡੀ ਵੀ ਆ। ਤੇ ਉਰੇ ਥੋੜ੍ਹੀ ਸਾਫ਼ ਸਫਾਈ ਨਹੀਂ ਰੱਖਿਆ ਵਾ ਇਹਨਾਂ ਨੇ, ਜਾਣੀ ਕਿ ਹੈ ਬਹੁਤ ਵਧੀਆ ਜਗ੍ਹਾ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਾਣਾ ਵੀ ਸਰਾਇਆਂ ਵਗੈਰਾ ਬਣਾਈ ਵੀ ਲੱਗਦੀ ਆ। ਤੇ ਉੱਥੇ ਉਹਨਾਂ ਨੇ ਵੀ ਠੰਡ ਵਗੈਰਾ ਜਿੱਕਣ ਅੱਗ ਬਾਲਣ ਨੂੰ ਬਣਾਇਆ ਹੁੰਦਾ, ਇਹ ਉਵੇਂ ਬਣਾਇਆ ਹੋਇਆ। ਤੇ ਆਪਾਂ ਅੱਗੇ ਜਾ ਨਹੀਂ ਸਕਦੇ, ਪਤਾ ਨਹੀਂ ਅੱਗੇ ਸੇਫਟੀ ਹੈ ਕਿ ਨਹੀਂ ਹੈ। ਤੇ ਸ਼ਿਵ ਜੀ ਦਾ ਅੰਦਰ ਬਣਾਇਆ ਹੋਇਆ ਇਹਨਾਂ ਨੇ, ਉਹ ਬਣਾਈ ਵੀ ਆ। ਤੇ ਮੰਦਰ ਵੀ ਲੱਗਦੀ ਸ਼ਿਵ ਜੀ ਦੇ ਮੂਰਤੀ ਵਗੈਰਾ ਰੱਖੀਆਂ ਹੋਈਆਂ। ਤੇ ਬਹੁਤ ਹੀ ਸੋਹਣਾ ਵਧੀਆ ਬਣਾਇਆ ਹੋਇਆ। ਇੱਧਰ ਵੀ ਜਿਵੇਂ ਕਿਸੇ ਨੇ ਦੇਖ ਸਕਦੇ ਹਾਂ ਪੱਥਰ 'ਚ ਵੀ ਮੂਰਤੀ ਕਲਾਕਾਰੀ ਕੀਤੀ ਵੀ ਆ। ਇਹ ਸਾਰੀ ਪੰਨਾ ਨਦੀ ਆ, ਮੰਦਰ ਦੇ ਨਾਲ ਨਾਲ ਵਹਿੰਦੀ ਆ। ਤੇ ਇਹਨਾਂ ਨੇ ਨਾ ਨਦੀ ਕਿਨੀ ਵਾਲੀ ਐਂਟਰੈਂਸ ਬੰਦ ਕਰੀ ਵੀ ਆ ਤੇ ਬੰਦੇ ਵਿੱਚ ਫਿਰ ਵੀ ਰਹੇ ਨੇ। ਤੇ ਆਪਾਂ ਦੇਖਦੇ ਹਾਂ ਜੇ ਆਪਾਂ ਨਦੀ 'ਚ ਜਾ ਹੋਏ ਤੁਹਾਨੂੰ ਦਿਖਾਉਂਦੇ ਹਾਂ।
ਤੇ ਇਹ ਸਾਰਾ ਪ੍ਰਾਚੀਨ ਨੰਦੀ ਬੈਲ ਦੀ ਬਣਾਈ ਵੀ ਆ ਇਹਨਾਂ ਨੇ ਮੂਰਤੀ ਵਗੈਰਾ। ਇਹ ਅੰਦਰ ਵਗੈਰਾ ਮੈਨੂੰ ਲੱਗਦੀ ਜਾਂਦੇ ਹੋਣੇ, ਉਹ ਸਾਹਮਣੇ ਬਣਾਇਆ ਵਾ ਕੁਛ ਉਹਨਾਂ ਨੇ ਤੇ ਬਹੁਤ ਹੀ ਸੋਹਣਾ ਕਲਾਕਾਰੀ ਕੀਤੀ ਵੀ ਆ, ਤੁਸੀਂ ਦੇਖ ਸਕਦੇ ਆ। ਇਹ ਕੋਈ ਸਿੰਬਲ ਵਗੈਰਾ ਇਹਨਾਂ ਦਾ ਜਿਹਦੇ ਨਾਲ ਜਿਹਨੂੰ ਇਹ ਮੱਥਾ ਮੁੱਥਾ ਟੇਕਦੇ ਆ। ਤੇ ਸਾਹਮਣੇ ਉਹ ਮੂਰਤੀ ਵਗੈਰਾ ਬਣਾਈ ਵੀ ਆ। ਬਹੁਤ ਹੀ ਵਧੀਆ ਢੰਗ ਨਾਲ ਬਣਾਈ ਵੀ ਇਹ ਚੀਜ਼। ਸਾਰੀ ਅੰਦਰ ਹਵਾ ਆਉਣ ਨੂੰ ਕਿਵੇਂ ਵੀ ਮਤਲਬ ਵੀ ਦੇਖ ਲਾ ਵੀ ਐਨ ਬਣਾਇਆ ਵਾ ਹਵਾ ਲੈਣ ਨੂੰ ਗਰਮੀ ਵਗੈਰਾ 'ਚ। ਅੰਦਰ ਇੱਕ ਪਾਸੇ ਸ਼ਿਵ ਜੀ ਦੀ ਮੂਰਤੀ ਆ, ਦੂਜੇ ਪਾਸੇ ਨਹੀਂ ਪਤਾ ਲੱਗਿਆ ਵੀ ਉਹ ਕਿਹਦਾ ਸਿੰਬਲ ਆ। ਇੱਕ ਅੰਦਰ ਉਹ ਬਹੁਤ ਫਿਰਦੀਆਂ ਚਮਗਿੱਦੜਾਂ ਵਗੈਰਾ, ਡਰ ਵਗੈਰਾ ਲੱਗਦਾ ਵੀ ਐਵੇਂ ਕੁਛ ਵੀ ਲੜ ਵਗੈਰਾ ਲੜ ਲੁੜ ਨਾ ਜਾਵੇ। ਤੇ ਕਹਿੰਦੇ ਜੇ ਅੰਦਰ ਜਾਣਾ ਤੁਹਾਨੂੰ ਚੱਪਲੀਆਂ ਵਗੈਰਾ ਨਿਕਾਲ ਕੇ ਕੱਢ ਕੇ ਜਾਣੀਆਂ ਪੈਣੀਆਂ। ਤੇ ਇਹਨਾਂ ਦਾ ਮੰਦਰ ਸਾਨੂੰ ਪਤਾ ਨਹੀਂ ਲੱਗਿਆ, ਇਹ ਤਾਂ ਪਤਾ ਆਪਾਂ ਨੂੰ ਵੀ ਸ਼ਿਵ ਜੀ ਦਾ, ਨੰਦੀ ਬੈਲ ਵੀ ਸ਼ਿਵ ਜੀ ਦਾ। ਉੱਥੇ ਗਣੇਸ਼ ਜੀ ਦੀ ਮੂਰਤੀ ਪਈ ਆ। ਤੇ ਪੁਸ਼ਪਾਗਿਰੀ ਟੈਂਪਲ ਦੇ ਪਿਛਲੀ ਸਾਈਡ ਇਹਨੇ ਇੱਧਰ ਵਾਕੇ ਇੱਧਰਲੇ ਪਾਸੇ ਰਾਹ ਰੋਕਿਆ ਵਾ, ਤਾਂ ਕਰਕੇ ਇੱਧਰ ਨੂੰ ਆਉਣਾ ਪਿਆ, ਆਉਣ ਦੇਖਣਾ ਪਿਆ। ਇਹ ਮੁੰਡਾ ਸਨੈਪਾਂ ਪਾ ਰਿਹਾ, ਪਾ ਦੇ ਸਨੈਪਾਂ ਅੱਜ, ਭਰ ਦੇ ਸਨੈਪਚੈਟ ਹੈਂ। ਤੇ ਨਦੀ ਦਾ ਬਹੁਤ ਵਧੀਆ ਠੰਡੀ ਹਵਾ ਆਉਂਦੀ ਨਦੀ ਚੋਂ। ਤੇ ਨਾਲ ਛੋਟਾ ਜਿਹਾ ਨਾਲ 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 ਪਿੰਡ ਹੈ ਇਹਦੇ। ਸੋਹਣਾ ਹੈ ਨਾ ਮੰਦਰ ਤਾਂ, ਬਹੁਤ ਵਧੀਆ ਮੰਦਰ ਆ, ਪ੍ਰਾਚੀਨ ਮੰਦਰ ਆ। ਤੁਸੀਂ ਦੇਖ ਸਕਦੇ ਹੋ ਕਬੂਤਰ ਬੈਠੇ ਆ। ਚਲੋ ਚੱਲੀਏ। ਪੁਸ਼ਪਾਗਿਰੀ ਟੈਂਪਲ ਦੇ ਨਾਲ ਨਾਲ ਨਾ ਆਹ ਜਿਹੜੀ ਨਦੀ ਵਹਿੰਦੀ ਆ, ਇਹਨਾਂ ਨੇ ਉੱਪਰ ਰਸਤਾ ਦਾ ਬੰਦ ਕਰਿਆ ਵਾ ਤੇ ਅਸੀਂ ਇੱਧਰ ਪਹਾੜ ਉੱਤਰ ਕੇ ਕੱਚੇ ਰਸਤੇ ਰਾਹੀਂ ਨਦੀ ਤੁਹਾਨੂੰ ਨਦੀ ਦਿਖਾਉਂਦੇ ਆ। ਨਦੀ ਦੇ ਕੰਢੇ ਟੈਂਪਲ ਬਣਿਆ ਹੋਇਆ ਤੇ ਬਹੁਤ ਵਧੀਆ ਮੰਦਰ ਬਣਿਆ ਹੋਇਆ। ਸਾਰਾ ਹੀ ਪਹਾੜ ਪੱਥਰ ਦੇ ਪਹਾੜ 'ਤੇ ਬਣਿਆ ਹੋਇਆ ਹੈ ਨਾ, ਸਾਰਾ ਪੱਥਰ ਆ। ਤਾਂ ਹੀ ਉਰੇ ਚੈੱਕ ਪੋਸਟ ਬਹੁਤ ਆ ਪੱਥਰਾਂ ਦੇ ਉੱਤੇ, ਪੱਥਰ ਚੈੱਕ ਹੋ ਕੇ ਜਾਂਦਾ। ਕਾਲੇ ਪੱਥਰ ਦਾ ਉਰੇ ਬਹੁਤ ਤਸਕਰੀ ਹੁੰਦੀ ਹੈ ਕਹਿੰਦੇ। ਤੇ ਮੁੰਡਨ ਵਗੈਰਾ ਕਰਨ ਲੱਗੇ ਹੋਣ ਲੱਗਦੀ ਨਦੀ ਦੇ ਕੰਢੇ, ਤੇ ਕੁਛ ਕਰਦੇ ਆ ਇਹ। ਇਹ ਨਦੀ ਦੇ ਕੰਢੇ ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਉਹ ਕੁਛ ਕਰਨ ਲੱਗੇ ਆ।
ਮੈਡਮ।
ਤੇ ਉਹ ਦੇਖੋ, ਉਰੇ ਨਦੀ 'ਚ ਇਸ਼ਨਾਨ ਕਰਦੇ ਆ।
రేవచ
ਤੇ ਇੱਥੇ ਕਰਾਉਂਦੇ ਆ ਬੱਚੇ ਤੇ, ਛੋਟੇ ਜਿਹੇ ਬੱਚੇ ਤੋਂ।
మధ్య కలశే ప్రేత ఆవాహ్య. ఇక్కడ వేసి మధ్య కలశంలో వేసి ప్రేతమావాహయామి.
ਤੇ ਉਰੇ ਕੁਛ ਕਰਨ ਲੱਗੇ ਆ ਇਹ ਮੰਦਰ ਵਗੈਰਾ ਦੇ ਨਾਲ ਨਾਲ। ਤੇ ਉਹਦੇ ਕੁਛ ਕਰਦੇ ਆ ਇਹ, ਇਹਨਾਂ ਦਾ ਕੋਈ ਰੀਤੀ ਰਿਵਾਜ ਹੋਣੇ, ਕਿਤੇ ਕਿਤੇ ਬੈਠੇ ਆ। ਨਦੀ 'ਚ ਇਸ਼ਨਾਨ ਕਰਕੇ ਫਿਰ ਇੱਥੇ ਹਵਨ ਵਗੈਰਾ ਕਰਦੇ ਆ। ਤੁਸੀਂ ਦੇਖ ਸਕਦੇ ਆ ਸਾਰੀ ਪ੍ਰਾਚੀਨ ਚੀਜ਼ਾਂ ਬਣੀਆਂ ਹੋਈਆਂ ਇਹ ਪੱਥਰਾਂ ਪਰ। ਤੇ ਹੁਣ ਤਾਂ ਕਾਫੀ ਹੱਦ ਤੱਕ ਢਹਿ ਢੂਹ ਵੀ ਗਈਆਂ, ਯਾਨੀ ਕਿ ਇਹ ਮੰਦਰ ਵਗੈਰਾ, ਆਹ ਨੰਦੀ ਜੀ ਦੀ ਮੂਰਤੀ ਬਣੀ ਹੋਈ ਆ, ਬਹੁਤ ਸੋਹਣੇ ਮੰਦਰ ਬਣੇ ਹੋਏ ਆ। ਪੁਸ਼ਪਾਗਿਰੀ ਦੇ ਵਾਪਸ ਅਸੀਂ ਜਦ ਕਟੱਪਾ ਨੂੰ ਚੱਲੇ ਤਾਂ ਅਸੀਂ ਰਾਹ 'ਚ ਆਟੋ, ਸ਼ੇਅਰ ਆਟੋ ਲੈ ਲਿਆ। ਤੇ ਉਹ ਸਾਨੂੰ ਦੇਖ ਦੇਖ ਕੇ ਅਸੀਂ ਕਿਹਾ ਵੀ ਕੌਣ ਆ, ਤੇ ਨਾਲ ਉਹਦੀ ਦਾਦੀ ਆ, ਤੇ ਅਸੀਂ ਸ਼ੇਅਰਿੰਗ ਆਟੋ ਲੈ ਲਿਆ। ਤੇ ਤੁਸੀਂ ਦੇਖ ਸਕਦੇ ਆ। ਓਏ ਓਏ, ਉਹ ਸ਼ਰਮ ਦਾ ਆਉਣ ਦਾ ਮੇਰੀ ਵੀਡੀਓ ਬਣਾਉਂਦਾ। ਬਾਏ ਬਾਏ ਕਰ ਦੋ, ਆਪ ਕਰ ਦੋ, ਐਸੇ ਤਾਂ ਕਰੋ ਓਏ। ਰਥ ਬਣਾਇਆ ਹੋਇਆ, ਕੋਈ ਉਰੇ ਫੰਕਸ਼ਨ ਵਗੈਰਾ ਇਹਨਾਂ ਦਾ ਤਿਆਰ ਪ੍ਰੋਗਰਾਮ ਆ, ਤੇ ਇਹਨੂੰ ਰੰਗ ਰੁੰਗ ਕਰਨ ਲੱਗੇ ਹੋਏ ਆ। ਬਹੁਤ ਸੋਹਣਾ ਬਣਾਇਆ ਹੋਇਆ। ਤੇ ਤੁਸੀਂ ਟਾਇਰ ਦੇਖ ਸਕਦੇ ਹੋ ਕਿੱਡੇ ਕਿੱਡੇ ਟਾਇਰ ਆ, ਘੱਟੋ ਘੱਟ 6-6 ਫੁੱਟ ਦੇ ਟਾਇਰ ਆ ਇਹ। ਹਾਂ, ਦੇਵਨ ਕਟੱਪਾ ਦੇ ਬਾਅਦ ਹੁਣ ਪੀਣੀ ਚਾਹ। ਚਾਹ ਪੀਂਦੇ ਆ। ਇਹਨਾਂ ਦੀ ਚਾਹ ਹੀ ਸਵਾਦ ਆ, ਬਾਕੀ ਕੁਛ ਨਹੀਂ ਸਵਾਦ, ਅਸੀਂ ਖਾ ਕੇ ਦੇਖ ਲਿਆ। ਤਾਂ ਚਾਹ ਵਧੀਆ ਬਣਾਉਂਦੇ ਆ ਅੱਡੇ ਵਾਲੀ। ਉਹਦੇ ਕੋਲ ਅਸੀਂ ਜਲੇਬੀਆਂ ਖਾਂਦੇ ਆ ਸਾਹਮਣੇ, ਇਹਦੀਆਂ ਜਲੇਬੀਆਂ ਸਵਾਦ ਆ। ਚਲੋ ਚਾਹ ਪੀਏ। ਇਹ ਨਾ ਆਪਣੀ ਦੁਕਾਨਾਂ ਮੂਹਰੇ ਰੋਜ਼ ਹੀ ਐਵੇਂ ਰੰਗੋਲੀ ਬਣਾ ਕੇ ਐਂ ਫੁੱਲ ਵਗੈਰਾ ਲਾਉਂਦੇ ਆ, ਹਰੇਕ ਦੁਕਾਨ ਦੇ ਮੂਹਰੇ ਲਾਉਂਦੇ ਆ। ਤੇ ਤੁਹਾਨੂੰ ਦਿਖਾਉਂਗੇ ਜੇ ਕਿਤੇ ਹੋਰ ਗਏ ਹੁਣ ਅਸੀਂ, ਤੇ ਐਵੇਂ ਫੁੱਲ ਵਗੈਰਾ ਰੋਜ਼ ਹੀ ਕਰਦੇ ਆ ਐਵੇਂ। ਬੰਦਾ ਗਿਆ ਲੈਣ ਚਾਹ, ਉਹ ਚਾਹ ਲੈ ਕੇ ਆਉਂਦਾ। ਤੁਸੀਂ ਦੇਖ ਸਕਦੇ ਆ ਕਿਵੇਂ ਇੱਧਰ ਖਾਣਾ ਖਾਂਦੇ ਆ, ਚਮਚਾ ਵਗੈਰਾ ਨਹੀਂ ਲੈਂਦੇ, ਤੇ ਅਸੀਂ ਇੱਥੇ ਚਮਚੇ ਮੰਗਣ ਲੱਗ ਜਾਂਦੇ ਆ। ਤੇ ਉਹਦੇ ਕਿਵੇਂ ਖਾਂਦੇ ਆ, ਹੱਥ ਸਾਰਾ ਲਬੇੜਿਆ ਵਾ ਤੇ ਵਧੀਆ ਬਣਾਇਆ ਵਾ। ਐਵੇਂ ਇਹ ਕਲੀਆਂ ਜਿਹੀਆਂ ਪਾਈ ਜਾਂਦੇ ਆ ਉਹਦੇ 'ਚ, ਉਹ ਕੱਟਣ ਲੱਗਿਆ ਵਿੱਚ ਪੱਤੇ ਪਾ ਕੇ।
ਗਜਰਾ ਤਿਆਰ ਕਰਦਾ ਉਹ, ਗਜਰਾ ਵਾਲਾਂ 'ਚ ਲਮਕਾਉਣ ਨੂੰ। ਆ ਵੀ ਗਜਰੇ ਪਏ ਆ। ਇਹ बालों में लगता है, ਇਹ ਵਾਲਾਂ 'ਚ ਲੱਗਦਾ ਕਹਿੰਦੇ। ਇਹ ਵੀ, ਇਹ ਸਾਰੇ ਵਾਲਾਂ 'ਚ ਲੱਗਦੇ ਆ। ਜਿਹੜੀ ਇਹ ਸ਼ਾਦੀ ਨੂੰ ਵਰਨਮਾਲਾ ਪਾਉਂਦੇ ਆ, ਉਹ ਬਣਾਈ ਵੀ ਇਹਨਾਂ ਨੇ, ਤਾਜ਼ੇ ਫੁੱਲਾਂ ਦੀ ਆ, ਰੀਅਲ ਫੁੱਲਾਂ ਦੀ, ਬੜੀ ਸੋਹਣੀ ਬਣਾਈ ਵੀ ਆ। ਤੇ ਇਹ ਰੋਜ਼ ਆਹੀ ਕੰਮ ਕਰਦੇ, ਉਹ ਅੰਦਰ ਬਣਾਉਣ ਲੱਗੇ ਹੋਏ ਆ, ਕੋਈ ਵਰਨਮਾਲਾ ਬਣਾਉਂਦੇ ਆ। ਜੀ ਦੋਸਤੋ, ਅਸੀਂ ਪੁਸ਼ਪਾਗਿਰੀ ਟੈਂਪਲ ਜਾਣ ਤੋਂ ਬਾਅਦ ਪਹੁੰਚੇ ਹਾਂ ਦੇਵਨ ਕਟੱਪਾ। ਇੱਥੇ ਵੀ ਪ੍ਰਸਿੱਧ ਮੰਦਿਰ ਆ। ਇੱਥੇ ਇਹਨਾਂ ਦੇ ਮੰਦਿਰ 'ਚ ਫੰਕਸ਼ਨ ਵਗੈਰਾ ਹੈ ਤੇ ਤੁਸੀਂ ਦੇਖ ਸਕਦੇ ਹੋ ਪੁਰਾਣੇ ਸਮੇਂ ਦਾ ਰੱਥ ਬਣਾਇਆ ਹੋਇਆ, ਜਿਹੜੇ ਰੱਥ ਵਗੈਰਾ ਹੁੰਦੇ ਤੇ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਟਾਇਰ ਆ ਇਹਦੇ, ਕਿੰਨਾ ਸੋਹਣਾ ਬਣਾਇਆ ਹੋਇਆ। ਰੱਥ ਬਣਾਇਆ ਹੋਇਆ। ਕੋਈ ਉਰੇ ਫੰਕਸ਼ਨ ਵਗੈਰਾ ਇਹਨਾਂ ਦਾ ਤਿਆਰ ਪ੍ਰੋਗਰਾਮ ਆ ਤੇ ਇਹਨੂੰ ਰੰਗ ਰੁੰਗ ਕਰਨ ਲੱਗੇ ਹੋਏ ਆ। ਬਹੁਤ ਸੋਹਣਾ ਬਣਾਇਆ ਹੋਇਆ। ਤੇ ਤੁਸੀਂ ਟਾਇਰ ਦੇਖ ਸਕਦੇ ਹੋ ਕਿੱਡੇ ਕਿੱਡੇ ਟਾਇਰ ਆ, ਘੱਟੋ ਘੱਟ 6-6 ਫੁੱਟ ਦੇ ਟਾਇਰ ਆ। ਇਹ ਇਹਦੀ ਮੇਨ ਐਂਟਰੈਂਸ ਆ, ਦੇਵਨ ਕਟੱਪਾ ਇਹ ਮੰਦਿਰ ਆ। ਚਲੋ ਅੱਜ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਇਹ ਦੇਵਨ ਕਟੱਪਾ ਦਾ ਮੰਦਿਰ, ਬਹੁਤ ਸੋਹਣਾ ਮੰਦਿਰ ਬਣਾਇਆ ਵਾ। ਤੇ ਇੱਥੇ ਇਹਨਾਂ ਦਾ ਕੋਈ ਤਿਉਹਾਰ ਵਗੈਰਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਾਇਆ ਹੋਇਆ, ਲਾਈਟਿੰਗ ਵਗੈਰਾ ਵੀ ਕਰਨ ਲੱਗੇ ਹੋਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਾਇਆ ਵਾ, ਬਹੁਤ ਹੀ ਵਧੀਆ ਬਣਾਇਆ ਹੋਇਆ। ਤੇ ਇਹਨਾਂ ਨੇ ਇਹ ਵੀ ਨੂੰ ਨਾ, ਇਹ ਬੜੇ ਬੜੇ ਥੰਮ ਆ, ਇਹਨਾਂ ਨੂੰ ਕਲਰ ਵਗੈਰਾ ਕੀਤਾ ਹੋਇਆ। ਇਹ ਮੈਨੂੰ ਲੱਗਦੀ ਉਹ ਰੱਥ ਰੋੜਨ ਵਾਸਤੇ ਆ, ਇਹ ਰੱਥ ਵਗੈਰਾ ਦੀ ਚੀਜ਼ ਆ। ਤੇ ਇਹਨਾਂ ਨੇ ਆਪਣੀ ਭਾਸ਼ਾ ਦੱਸਿਆ, ਸਾਨੂੰ ਸਮਝ ਨਹੀਂ ਆਇਆ। ਇਹਨਾਂ ਦੀ ਕੋਈ ਉਰੇ ਫੰਕਸ਼ਨ ਆ, ਕੰਮ ਚੱਲਦਾ ਹੈ ਰੰਗ ਰੁੰਗ ਦਾ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਣਾਇਆ ਹੋਇਆ। ਛੋਟਾ ਹੀ ਹੈ ਨਾ ਮੰਦਿਰ ਤਾਂ, ਛੋਟਾ ਹੀ ਮੰਦਿਰ ਆ ਵੀ, ਯਾਨੀ ਕਿ ਵਧੀਆ, ਠੀਕ ਆ। ਦੇਵਨ ਕਟੱਪਾ। ਅੰਦਰ ਫੋਟੋਗ੍ਰਾਫੀ ਬੰਦ ਆ। ਤੇ ਇਹਨਾਂ ਨੇ ਲਾਈਟਿੰਗ ਵਗੈਰਾ ਕਰਕੇ ਆ ਥੰਮਲੇ ਬੜੇ ਸੋਹਣੇ ਬਣਾਏ ਹੋਏ ਆ। ਸਤੰਭ ਕਹਿੰਦੇ ਜਿਹਨੂੰ, ਤੇ ਪੱਥਰਾਂ ਨੂੰ ਜੋੜ ਜੋੜ ਕੇ ਬਣਾਇਆ ਹੋਇਆ ਜੀ।
ਇੱਥੇ ਇਹਨਾਂ ਨੇ ਆਹ ਤੁਲਸੀ ਮਾਤਾ ਲਾਈ ਵੀ ਇਹਦੇ 'ਚ। ਉਹ ਵੱਡੇ ਵੱਡੇ ਇਹਨਾਂ ਨੇ ਉਹ ਰੱਖੇ ਹੋਏ ਆ ਤੇ ਆ ਬੜਾ ਸਾਰਾ ਸਤੰਭ ਲਾਇਆ ਵਾ। ਬਾਈ, ਸਾਨੂੰ ਉਹ ਫੋਨ ਵਾਲਾ ਬੰਦਾ ਇਹ ਆ ਜਿਹਨੇ ਸਾਡਾ ਫੋਨ ਮੋੜਿਆ ਤਾ ਤੇ ਸਾਨੂੰ ਅੱਜ ਦੁਬਾਰਾ ਮਿਲ ਗਿਆ। ਹੋਰ ਠੀਕ ਠਾਕ? ਓਕੇ, ਅੱਲਾ ਦਾ ਸ਼ੁਕਰ ਹੈ ਕਹਿੰਦੇ। ਚਲੋ ਠੀਕ ਹੈ, ਮਿਲਤੇ हैं कभी। ਓਕੇ। ਹਾਂਜੀ, ਹੁਣ ਆਪਾਂ ਇੱਥੇ ਕਟੱਪਾ ਤੋਂ ਜਾਊਂਗੇ ਅਨੰਤਪੁਰ, ਆਂਧਰਾ ਪ੍ਰਦੇਸ਼ ਦੀ ਦੂਜੀ ਡਿਸਟ੍ਰਿਕਟ ਚ ਅਨੰਤਪੁਰ। ਚੱਲੀਏ ਫਿਰ?
ਹਾਂ ਜੀ, ਹਾਂ, ਤਿਆਰੀ ਆਪਣੀ।
ਤਿਆਰ ਆ? ਤਿਆਰੀ ਆ ਸਾਡੀ ਤੇ 5-10 ਮਿੰਟ ਚ ਆਪਣੀ ਬੱਸ ਆਉਣੇ ਵਾਲੀ ਆ ਤੇ ਚੱਲਦੇ ਆਪਾਂ ਹੁਣ ਅਨੰਤਪੁਰ। ਅੱਜ ਆਪਾਂ ਕਟੱਪਾ ਸ਼ਹਿਰ ਤੋਂ ਕਰਦੇ ਹਾਂ ਅਲਵਿਦਾ। ਚਲੋ ਮਿਲਦੇ ਹਾਂ ਕਦੇ, ਜੇ ਆਪਾਂ ਮੁੜ ਕੇ ਫਿਰ ਜ਼ਿੰਦਗੀ 'ਚ ਕਦੇ ਆਪਾਂ ਟੂਰ ਕੱਢਿਆ। ਇੱਥੇ ਦੋ ਤਿੰਨ ਚੀਜ਼ਾਂ ਘੁੰਮਣ ਤੋਂ ਰਹਿ ਗਈਆਂ। ਗਾਂਧੀ ਕੋਟਾ ਰਹਿ ਗਿਆ ਇੱਕ ਤਾਂ ਘੁੰਮਣ ਤੋਂ, ਇੱਕ ਵਾਟਰਫਾਲ ਆ, ਉਹ ਕਹਿੰਦੇ ਵੀ ਥੋੜ੍ਹੀ ਜਿਹੀ ਦੂਰ ਜ਼ਿਆਦਾ ਉੱਥੇ, ਉਹ ਰਹਿ ਗਏ ਘੁੰਮਣ ਤੋਂ। ਫੇਰ ਕਦੇ ਘੁੰਮਾਂਗੇ ਆਪਾਂ, ਇੱਥੇ ਗਰਮੀ ਬਹੁਤ ਆ। ਲਈ ਕਟੱਪਾ ਤੋਂ ਅਨੰਤਪੁਰ, ਕਟੱਪਾ ਡਿਸਟ੍ਰਿਕਟ ਛੱਡ ਕੇ ਹੁਣ ਅਨੰਤਪੁਰ ਡਿਸਟ੍ਰਿਕਟ 'ਚ ਜਾਂਦੇ ਹਾਂ, ਉੱਥੇ ਦੇਖਦੇ ਹਾਂ ਕੋਈ ਘੁੰਮਣ ਫਿਰਨ ਵਾਲੀ ਜਗ੍ਹਾ, ਨਹੀਂ ਤਾਂ ਸਿੱਧਾ ਹਜ਼ੂਰ ਸਾਹਿਬ। ਹੁਣ ਹਜ਼ੂਰ ਸਾਹਿਬ ਜਾਏਂਗੇ ਸਿੱਧਾ। ਇੱਥੇ ਗਰਮੀ ਬਹੁਤ ਆ, ਆਪਾਂ ਜਨਵਰੀ ਫਰਵਰੀ 'ਚ ਗਰਮੀ ਝੱਲ ਨਹੀਂ ਸਕਦੇ ਜਿਹੜੀ ਜੂਨ ਜੁਲਾਈ ਵਾਲੀ ਆਪਣੇ। ਆਪਾਂ ਹੁਣ ਲਾਉਂਗੇ ਆਪਣਾ ਕਮਰਾ, ਫਿਰ ਕਰਦੇ ਆ ਆਰਾਮ ਪਾਣੀ, ਆਰਾਮ ਆਪਾਂ ਖਾਂਦੇ ਫਿਰ ਰੋਟੀ ਪਾਣੀ। ਨਾਲ ਯਾਰ ਬੇਲੀ ਕੁਲਵਿੰਦਰ ਮਿਲੂਗਾ ਤੁਹਾਨੂੰ। ਲੈ ਮਿੱਤਰਾ, ਫਾਈਨਲੀ ਅਨੰਤਪੁਰ ਨਾਲ ਕੁਲਵਿੰਦਰ ਬਾਈ ਕੋਲ ਆਏ ਆ, ਸਮਾਨ ਤਿਆਰ ਆ, ਕਮਰਾ ਲੈ ਲਿਆ। ਨਹੀਂ, ਕਟੱਪੇ ਡਿਸਟ੍ਰਿਕਟ 'ਚ ਵੀ ਯਾਨੀ ਕਿ ਵਧੀਆ ਉਹ ਨਹੀਂ ਹੈਗੇ ਫੈਸਿਲਿਟੀ ਜਿੰਨੀ ਉਰੇ ਆ ਨਾ। ਦਿਖਾਉਂਦੇ ਆ ਤੁਹਾਨੂੰ, ਬੜਾ ਵਧੀਆ ਰੂਮ ਆ, ਤੁਸੀਂ ਦੇਖ ਸਕਦੇ ਆ। ਤੇ ਇਹਨਾਂ ਨੇ ਇੱਕਣਾ ਤੌਲੀਏ ਰੱਖੇ ਹੋਏ ਆ ਉੱਪਰ, ਸ਼ੈਂਪੂ ਵਗੈਰਾ, ਸਾਬਣ ਵਗੈਰਾ ਹੈਂ, ਬੜਾ ਵਧੀਆ ਬਣਾਇਆ ਵਾ, ਤੁਸੀਂ ਦੇਖ ਸਕਦੇ ਹੋ। ਕੁਲਵਿੰਦਰ, ਓਕੇ ਰਿਪੋਰਟ ਬਾਈ? ਬਹੁਤ ਵਧੀਆ ਹੈ, ਨਜ਼ਾਰੇ ਆ। ਹੁਣ ਆਪਾਂ ਇੱਥੇ ਰੋਟੀ ਵਗੈਰਾ ਖਾਂਦੇ ਆ ਤੇ ਆ ਸਾਹਮਣੇ ਗੋਰੇ ਬੈਠੇ ਆ, ਇਹ ਅੰਗਰੇਜ਼ ਕਹਿੰਦੇ ਆ। ਸਾਨੂੰ ਅਨੰਤਪੁਰ ਚ ਆ ਕੇ ਪੰਜਾਬੀ ਥਾਲੀ ਮਿਲੀ ਆ। ਹਾਂ, ਕਿਵੇਂ ਆ ਗੱਲ?
ਬਹੁਤ ਵਧੀਆ।
ਓਕੇ ਰਿਪੋਰਟ ਆ।
ਮਤਲਬ ਪੰਜਾਬੀ ਖਾਣਾ ਮਿਲਿਆ।
ਮਸੀਂ ਸਾਨੂੰ ਰੋਟੀ ਟੱਕਰੀ ਆ ਉਰੇ ਅਨੰਤਪੁਰ ਆ ਕੇ। ਤੇ ਉਹ ਸਾਡੇ ਆੜੀ ਬੈਠੇ ਆ। ਕੈਸੇ ਹੋ? ਨਹੀਂ, ਇਹ ਟਾਈਟ ਆ।